ਜਲੰਧਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਵੋਗੇ। ਇੱਕ ਕੈਦੀ ਜੋ ਕਿ ਕਾਗਜ਼ਾਂ ਦੇ ਵਿੱਚ ਮਰ ਚੁੱਕਿਆ ਸੀ, ਉਹ ਅਸਲ ਦੇ ਵਿੱਚ ਜਿਉਂਦਾ ਨਿਕਲਿਆ। 4 ਸਾਲਾਂ ਤੱਕ ਉਹ ਨਵੀਂ ਪਹਿਚਾਣ ਦੇ ਨਾਲ ਲੋਕਾਂ ਦੇ ਵਿਚਕਾਰ ਰਹਿੰਦਾ ਰਿਹਾ ਤੇ ਕਿਸੇ ਨੂੰ ਵੀ ਭਰੋਸਾ ਨਹੀਂ ਸੀ ਹੋਇਆ ਕਿ ਇਹੀ ਉਹ ਬਲਾਤਕਾਰੀ ਹੈ ਜੋ ਕਦੇ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੀ। ਗੱਲ ਕਰ ਰਹੇ ਹਾਂ ਜਲੰਧਰ ਦੇ ਰੇਲਵੇ ਕਲੋਨੀ ਦੇ ਰਹਿਣ ਵਾਲੇ ਹਿਮਾਂਸ਼ੂ ਦੀ। ਇਹੀ ਉਹ ਦੋਸ਼ੀ ਹੈ ਜੋ 2018 ਦੇ ਬਲਾਤਕਾਰ ਦੇ ਪੋਕਸੋ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। 2021 ਦੇ ਵਿੱਚ ਉਸ ਨੂੰ ਪੈਰੋਲ ਉੱਤੇ ਰਿਹਾ ਕੀਤਾ ਗਿਆ ਸੀ, ਪਰ ਵਾਪਸ ਜੇਲ੍ਹ ਜਾਣ ਦੀ ਬਜਾਏ ਉਸਨੇ ਇੱਕ ਅਜਿਹੀ ਚਾਲ ਚੱਲੀ ਜਿਸ ਦਾ ਅੰਦਾਜ਼ਾ ਕਿਸੇ ਨੇ ਵੀ ਨਹੀਂ ਸੀ ਲਗਾਇਆ। ਹਿਮਾਂਸ਼ੂ ਨੇ ਇੱਕ ਜਾਲੀ ਮੌਤ ਦਾ ਸਰਟੀਫਿਕੇਟ ਤਿਆਰ ਕਰਵਾਇਆ, ਜੇਲ੍ਹ ਪ੍ਰਸ਼ਾਸਨ ਨੂੰ ਜਮ੍ਹਾਂ ਕਰਵਾਇਆ ਤੇ ਕਾਗਜ਼ਾਂ ਵਿੱਚ ਖੁਦ ਨੂੰ ਮ੍ਰਿਤਕ ਦਰਜ ਕਰਵਾ ਲਿਆ। ਇਸ ਤੋਂ ਬਾਅਦ ਉਹ ਸੁਰਾਂਸ਼ੀ ਖੇਤਰ ਦੇ ਵਿੱਚ ਆਪਣੀ ਮਾਸੀ ਦੇ ਘਰ ਵਸਿਆ, ਦਾੜ੍ਹੀ ਵਧਾਈ, ਨਾਮ ਬਦਲਿਆ ਤੇ ਜੀਣ ਲੱਗ ਪਿਆ ਨਵੀਂ ਜ਼ਿੰਦਗੀ। ਪਰ ਕਿਸਮਤ ਨੇ ਆਖਿਰ ਉਸ ਦਾ ਰਾਜ਼ ਖੋਲ੍ਹ ਕੇ ਰੱਖ ਦਿੱਤਾ। ਪੁਲਿਸ ਨੂੰ ਮਿਲੀ ਇੱਕ ਗੁਪਤ ਸੂਚਨਾ ਦੇ ਆਧਾਰ ਉੱਤੇ ਸਾਰਾ ਖੇਡ ਬੇਨਕਾਬ ਹੋ ਗਿਆ। ਛਾਪੇਮਾਰੀ ਦੌਰਾਨ ਹਿਮਾਂਸ਼ੂ ਨੂੰ ਜਿਉਂਦਾ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪੁਲਿਸ ਇਹ ਪਤਾ ਲਗਾ ਰਹੀ ਹੈ ਕਿ ਜਾਲੀ ਸਰਟੀਫਿਕੇਟ ਕਿੱਥੋਂ ਬਣਾਇਆ ਗਿਆ ਸੀ ਤੇ ਕੌਣ ਉਸ ਦੀ ਮਦਦ ਕਰ ਰਿਹਾ ਸੀ। ਜਲੰਧਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਵੋਗੇ। ਇੱਕ ਕੈਦੀ ਜੋ ਕਿ ਕਾਗਜ਼ਾਂ ਦੇ ਵਿੱਚ ਮਰ ਚੁੱਕਿਆ ਸੀ, ਉਹ ਅਸਲ ਦੇ ਵਿੱਚ ਜਿਉਂਦਾ ਨਿਕਲਿਆ। 4 ਸਾਲਾਂ ਤੱਕ ਉਹ ਨਵੀਂ ਪਹਿਚਾਣ ਦੇ ਨਾਲ ਲੋਕਾਂ ਦੇ ਵਿਚਕਾਰ ਰਹਿੰਦਾ ਰਿਹਾ ਤੇ ਕਿਸੇ ਨੂੰ ਵੀ ਭਰੋਸਾ ਨਹੀਂ ਸੀ ਹੋਇਆ ਕਿ ਇਹੀ ਉਹ ਬਲਾਤਕਾਰੀ ਹੈ ਜੋ ਕਦੇ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੀ। ਗੱਲ ਕਰ ਰਹੇ ਹਾਂ ਜਲੰਧਰ ਦੇ ਰੇਲਵੇ ਕਲੋਨੀ ਦੇ ਰਹਿਣ ਵਾਲੇ ਹਿਮਾਂਸ਼ੂ ਦੀ। ਇਹੀ ਉਹ ਦੋਸ਼ੀ ਹੈ ਜੋ 2018 ਦੇ ਬਲਾਤਕਾਰ ਦੇ ਪੋਕਸੋ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। 2021 ਦੇ ਵਿੱਚ ਉਸ ਨੂੰ ਪੈਰੋਲ ਉੱਤੇ ਰਿਹਾ ਕੀਤਾ ਗਿਆ ਸੀ, ਪਰ ਵਾਪਸ ਜੇਲ੍ਹ ਜਾਣ ਦੀ ਬਜਾਏ ਉਸਨੇ ਇੱਕ ਅਜਿਹੀ ਚਾਲ ਚੱਲੀ ਜਿਸ ਦਾ ਅੰਦਾਜ਼ਾ ਕਿਸੇ ਨੇ ਵੀ ਨਹੀਂ ਸੀ ਲਗਾਇਆ। ਹਿਮਾਂਸ਼ੂ ਨੇ ਇੱਕ ਜਾਲੀ ਮੌਤ ਦਾ ਸਰਟੀਫਿਕੇਟ ਤਿਆਰ ਕਰਵਾਇਆ, ਜੇਲ੍ਹ ਪ੍ਰਸ਼ਾਸਨ ਨੂੰ ਜਮ੍ਹਾਂ ਕਰਵਾਇਆ ਤੇ ਕਾਗਜ਼ਾਂ ਵਿੱਚ ਖੁਦ ਨੂੰ ਮ੍ਰਿਤਕ ਦਰਜ ਕਰਵਾ ਲਿਆ। ਇਸ ਤੋਂ ਬਾਅਦ ਉਹ ਸੁਰਾਂਸ਼ੀ ਖੇਤਰ ਦੇ ਵਿੱਚ ਆਪਣੀ ਮਾਸੀ ਦੇ ਘਰ ਵਸਿਆ, ਦਾੜ੍ਹੀ ਵਧਾਈ, ਨਾਮ ਬਦਲਿਆ ਤੇ ਜੀਣ ਲੱਗ ਪਿਆ ਨਵੀਂ ਜ਼ਿੰਦਗੀ। ਪਰ ਕਿਸਮਤ ਨੇ ਆਖਿਰ ਉਸ ਦਾ ਰਾਜ਼ ਖੋਲ੍ਹ ਕੇ ਰੱਖ ਦਿੱਤਾ। ਪੁਲਿਸ ਨੂੰ ਮਿਲੀ ਇੱਕ ਗੁਪਤ ਸੂਚਨਾ ਦੇ ਆਧਾਰ ਉੱਤੇ ਸਾਰਾ ਖੇਡ ਬੇਨਕਾਬ ਹੋ ਗਿਆ। ਛਾਪੇਮਾਰੀ ਦੌਰਾਨ ਹਿਮਾਂਸ਼ੂ ਨੂੰ ਜਿਉਂਦਾ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪੁਲਿਸ ਇਹ ਪਤਾ ਲਗਾ ਰਹੀ ਹੈ ਕਿ ਜਾਲੀ ਸਰਟੀਫਿਕੇਟ ਕਿੱਥੋਂ ਬਣਾਇਆ ਗਿਆ ਸੀ ਤੇ ਕੌਣ ਉਸ ਦੀ ਮਦਦ ਕਰ ਰਿਹਾ ਸੀ ਤੇ ਜੀਣ ਲੱਗ ਪਿਆ ਨਵੀਂ ਜ਼ਿੰਦਗੀ। ਪਰ ਕਿਸਮਤ ਨੇ ਆਖਿਰ ਉਸ ਦਾ ਰਾਜ਼ ਖੋਲ੍ਹ ਕੇ ਰੱਖ ਦਿੱਤਾ। ਪੁਲਿਸ ਨੂੰ ਮਿਲੀ ਇੱਕ ਗੁਪਤ ਸੂਚਨਾ ਦੇ ਆਧਾਰ ਉੱਤੇ ਸਾਰਾ ਖੇਡ ਬੇਨਕਾਬ ਹੋ ਗਿਆ। ਛਾਪੇਮਾਰੀ ਦੌਰਾਨ ਹਿਮਾਂਸ਼ੂ ਨੂੰ ਜਿਉਂਦਾ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪੁਲਿਸ ਇਹ ਪਤਾ ਲਗਾ ਰਹੀ ਹੈ ਕਿ ਜਾਲੀ ਸਰਟੀਫਿਕੇਟ ਕਿੱਥੋਂ ਬਣਾਇਆ ਗਿਆ ਸੀ ਤੇ ਕੌਣ ਉਸ ਦੀ ਮਦਦ ਕਰ ਰਿਹਾ ਸੀ।